ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਵਿਰੋਧੀਆਂ ਬਾਰੇ ਵੱਡੀ ਗੱਲ ਕਹਿ ਦਿੱਤੀ, ਜਿਸ ਨੂੰ ਸੁਣ ਕੇ ਸਾਰੇ ਹੈਰਾਨ ਰਹਿ ਗਏ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅਸੀਂ ਵਿਰੋਧੀਆਂ ਵਾਂਗ ਇਕੱਲੇ ਵੋਟਾਂ ਦੀ ਰਾਜਨੀਤੀ ਨਹੀਂ ਕਰਦੇ। ਸਾਡਾ ਧਿਆਨ ਬੱਚਿਆਂ ਦੀ ਸਿੱਖਿਆ ਲਈ ਸਕੂਲਾਂ, ਲੋਕਾਂ ਦੀ ਸਿਹਤ ਲਈ ਹਸਪਤਾਲਾਂ ਅਤੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਲਈ ਸਰਕਾਰੀ ਨੌਕਰੀਆਂ ਦੇਣ ਵੱਲ ਹੈ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਤੁਹਾਡਾ ਵਿਸ਼ਵਾਸ ਅਸੀਂ ਟੁੱਟਣ ਨਹੀਂ ਦੇਵਾਂਗੇ। ਵਿਰੋਧੀਆਂ ਨੇ ਆਪਣੀਆਂ ਸਰਕਾਰਾਂ ਸਮੇਂ ਪੰਜਾਬ ਨੂੰ ਰੱਜ ਕੇ ਲੁੱਟਿਆ ਅਤੇ ਆਪਣੇ ਘਰ ਭਰੇ। ਆਪਣੇ ਸਿਆਸੀ ਫਾਇਦੇ ਲਈ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚ ਧੱਕਿਆ। ਅੱਕੇ ਹੋਏ ਲੋਕਾਂ ਨੇ ਝਾੜੂ ਰਾਹੀਂ ਇਹਨਾਂ ਦਾ ਸੱਤਾ ਵਿੱਚੋਂ ਸਫਾਇਆ ਕੀਤਾ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਵਿਰੋਧੀਆਂ ਦੇ ਬਾਰੇ ਵੱਡੀ ਗੱਲ ਕਹਿ ਕੇ ਸਭ ਨੂੰ ਹੈਰਾਨ ਕਰ ਦਿੱਤਾ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਵਿਰੋਧੀਆਂ ਨੇ ਜੋ ਹੈ ਵੋਟਾਂ ਦੀ ਰਾਜਨੀਤੀ ਕੀਤੀ ਹੈਗੀ, ਪਰ ਅਸੀਂ ਜਦੋਂ ਰਾਜਨੀਤੀ ਕਰਦੇ ਪਏ ਹੈਗੇ ਆ, ਉਸ ਦੇ ਲਈ ਲੋਕਾਂ ਨੂੰ ਜੋ ਹੈ, ਬੱਚਿਆਂ ਨੂੰ ਸਕੂਲ ਪ੍ਰੋਵਾਈਡ ਕਰਦੇ ਪਏ ਹੈਗੇ ਆ, ਹਸਪਤਾਲਾਂ ਦੀ ਸੰਖਿਆ ਵਧਾਉਂਦੇ ਪਏ ਹੈਗੇ ਆ ਤੇ ਸਰਕਾਰੀ ਨੌਕਰੀਆਂ ਦਿੰਦੇ ਪਏ ਹੈਗੇ ਆ। ਅਸੀਂ ਜੋ ਹੈ ਵਿਰੋਧੀਆਂ ਦੇ ਜੋ ਕੰਮ ਕੀਤੇ ਹੈਗੇ ਹੈ ਗਲਤ ਕੰਮ, ਉਸ ਨੂੰ ਠੀਕ ਕਰਦੇ ਪਏ ਹੈਗੇ ਆ ਤੇ ਇੱਦਾਂ ਹੀ ਕੰਮ ਕਰਦੇ ਰਵਾਂਗੇ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਵਿਰੋਧੀਆਂ ਨੇ ਪੰਜਾਬ ਨੂੰ ਜੰਮ ਕੇ ਲੁੱਟਿਆ ਤੇ ਆਪਣੇ ਘਰ ਭਰੇ। ਅਸੀਂ ਲੋਕਾਂ ਨੂੰ ਜੋ ਹੈ ਵਧੀਆ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਪਏ ਹੈਗੇ ਆ ਜੀ। ਹਾਂਜੀ, ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਭਗਵੰਤ ਮਾਨ ਸਾਹਿਬ ਇੱਦਾਂ ਹੀ ਵਧੀਆ ਕੰਮ ਕਰਦੇ ਰਹਿੰਦੇ ਹੈਗੇ ਜੀ ਤੇ ਕਰਦੇ ਰਹਿਣਗੇ। ਤੁਹਾਨੂੰ ਲਗਾਤਾਰ ਜੋ ਹੈ ਖਬਰਾਂ ਵੀ ਦਿਖਾਈਆਂ ਹੈਗੀਆਂ ਕਿ ਭਗਵੰਤ ਮਾਨ ਸਾਹਿਬ ਲਗਾਤਾਰ, ਦੇਖੋ ਕਿੰਨਾ ਦਿਨ ਹੋ ਗਏ, ਲਗਾਤਾਰ ਕੰਮ ਕਰ ਰਹੇ ਹੈਗੇ ਆ, ਕੋਈ ਛੁੱਟੀ ਵੀ ਨਹੀਂ ਲੈ ਰਹੇ। ਇਹ ਕੰਮ ਸਿਰਫ ਪੰਜਾਬੀਆਂ ਲਈ ਕਰਦੇ ਪਏ ਹੈਗੇ ਆ ਤਾਂ ਕਿ ਪੰਜਾਬੀਆਂ ਦਾ ਜੋ ਹੈ ਵਧੀਆ ਰਵੇ ਤੇ ਪੰਜਾਬੀਆਂ ਨੂੰ ਕੋਈ ਗੱਲ ਦੀ ਪਰੇਸ਼ਾਨੀ ਨਾ ਆਵੇ। ਬਾਕੀ ਦੇਖਦੇ ਹਾਂ ਕਿ ਜੇ ਕੰਮਾਂ ਦਾ ਰਿਜ਼ਲਟ ਕਿੱਦਾਂ ਦਾ ਹੁੰਦਾ ਹੈ, ਕਿਉਂਕਿ ਤੁਹਾਨੂੰ ਮੈਂ ਖਬਰ ਦਿੱਤੀ ਹੈ ਕਿ ਤਰਨਤਾਰਨ ਦੇ ਵਿੱਚ ਵੀ ਇਲੈਕਸ਼ਨ ਚੱਲਦੇ ਪਏ ਹੈਗੇ ਤੇ ਪੂਰਾ ਜ਼ੋਰ ਜਿਹੜਾ ਤਰਨਤਾਰਨ ਦੇ ਵਿੱਚ ਲੱਗਿਆ ਹੋਇਆ ਭਗਵੰਤ ਮਾਨ ਸਾਹਿਬ ਦਾ। ਅੱਜ ਜੋ ਹੈ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰਦੇ ਪਏ ਹੈਗੇ ਤੇ ਇੱਦਾਂ ਹੀ ਲਗਾਤਾਰ ਵਧੀਆ ਕੰਮ ਕਰਦੇ ਰਹਿਣਗੇ। ਬਾਕੀ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਵਿਰੋਧੀਆਂ ਬਾਰੇ ਵੱਡੀ ਗੱਲ ਕਹਿ ਕੇ ਸਭ ਨੂੰ ਹੈਰਾਨ ਕਰ ਦਿੱਤਾ। ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਕਮੈਂਟਾਂ 'ਚ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਦਾਂ ਦੀ ਖਬਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ।